Khanna ਵਿਖੇ ਗਲਾਡਾ ਨੇ ਗੈਰ ਕਲੋਨੀਆਂ ਉੱਪਰ ਕਾਰਵਾਈ ਕੀਤੀ। ਕਰੀਬ ਸਵਾ ਏਕੜ ਜ਼ਮੀਨ 'ਚ ਬਣ ਰਹੀ ਕਲੋਨੀ ਨੂੰ ਜੇਸੀਬੀ ਨਾਲ ਤੋੜਿਆ, ਪੁਲਿਸ ਫੋਰਸ ਸਮੇਤ ਐਕਸ਼ਨ ਕੀਤਾ ਗਿਆ। ਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਜ਼ਮੀਨ ਦੇ ਨਾਲ ਇੱਕ ਇੱਕ ਕਲੋਨਾਈਜ਼ਰ ਨਜਾਇਜ਼ ਕਲੋਨੀ ਕੱਟ ਰਿਹਾ ਸੀ, ਜਿਸ ਦੀ ਸ਼ਿਕਾਇਤ ਉਹਨਾਂ ਨੇ ਗਲਾਡਾ ਅਤੇ ਹੋਰ ਅਧਿਕਾਰੀਆਂ ਨੂੰ ਕੀਤੀ, ਜਿਸ ਦੇ ਨਾਲ
ਸਰ, ਇੱਥੇ ਪਵਨ ਕੁਮਾਰ ਨੇ ਕਲੋਨੀ ਕੱਟੀ ਹੈ ਜੀ, ਗੋਬਿੰਦਗੜ੍ਹ ਦਾ ਬੰਦਾ ਜੀ। ਤੇ ਉਹਨੇ ਮੈਂ ਉਹਨੂੰ ਕਿਹਾ ਸੀ ਵੀ ਕਲੋਨੀ ਦੇ ਵਿੱਚ ਮੇਰਾ ਰਸਤਾ ਕਿਉਂ ਕਵਰ ਕਰਦਾ? ਤੇ ਉਹ ਕਹਿੰਦਾ ਵੀ ਯਾਰ ਦੂਜੇ ਬੰਦੇ ਤੇਰੇ ਸਾਰੇ ਸਹਿਮਤ ਨੇ।
ਇਹ ਨਜਾਇਜ਼ ਬਣੀ ਹੋਈ ਸੀ ਸਾਰੇ।
ਇਹ ਦੋ ਮਹੀਨੇ ਪਹਿਲਾਂ ਬਣੀ ਹੈ ਜੀ। ਇਹਨਾਂ ਨੂੰ ਨੋਟਿਸ ਕੱਢਿਆ, ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ। ਠੀਕ ਹੈ, ਉਸ ਦੇ ਅਗੇਂਸਟ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ, ਡੈਮੋਲੀਸ਼ਨ, ਉਹ ਕੀਤੀ ਹੈ।
ਕਿੰਨੇ ਘਰ ਬਣ ਚੁੱਕੇ ਜੀ ਕੋਈ?
ਨਹੀਂ, ਕੋਈ ਘਰ ਨਹੀਂ ਬਣਿਆ ਜੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਵਿਖੇ ਗਲਾਡਾ ਨੇ ਗੈਰ ਕਲੋਨੀਆਂ ਉੱਪਰ ਕਾਰਵਾਈ ਕੀਤੀ। ਕਰੀਬ ਸਵਾ ਏਕੜ ਜ਼ਮੀਨ 'ਚ ਬਣ ਰਹੀ ਕਲੋਨੀ ਨੂੰ ਜੇਸੀਬੀ ਨਾਲ ਤੋੜਿਆ, ਪੁਲਿਸ ਫੋਰਸ ਸਮੇਤ ਐਕਸ਼ਨ ਕੀਤਾ ਗਿਆ। ਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਜ਼ਮੀਨ ਦੇ ਨਾਲ ਇੱਕ ਇੱਕ ਕਲੋਨਾਈਜ਼ਰ ਨਜਾਇਜ਼ ਕਲੋਨੀ ਕੱਟ ਰਿਹਾ ਸੀ, ਜਿਸ ਦੀ ਸ਼ਿਕਾਇਤ ਉਹਨਾਂ ਨੇ ਗਲਾਡਾ ਅਤੇ ਹੋਰ ਅਧਿਕਾਰੀਆਂ ਨੂੰ ਕੀਤੀ, ਜਿਸ ਦੇ ਨਾਲ ਹੀ ਹਾਈ ਕੋਰਟ ਵਿਖੇ ਕੇਸ ਵੀ ਦਰਜ ਕੀਤਾ ਗਿਆ। ਅੱਜ ਗਲਾਡਾ ਦੇ ਅਧਿਕਾਰੀ ਕਾਰਵਾਈ ਕਰਨ ਆਏ ਅਤੇ ਸਾਰੀ ਕਲੋਨੀ ਤੋੜ ਗਏ। ਦੂਜੇ ਪਾਸੇ ਬੀਡੀਪੀਓ ਗੁਰਮੀਤ ਸਿੰਘ ਨੇ ਕਿਹਾ ਕਿ ਐਕਸ਼ਨ ਗਲਾਡਾ ਵੱਲੋਂ ਕੀਤਾ ਗਿਆ, ਉਹਨਾਂ ਦੀ ਨਾਲ ਡਿਊਟੀ ਲਗਾਈ ਗਈ ਸੀ। ਦੂਜੇ ਪਾਸੇ ਗਲਾਡਾ ਦੇ ਜੇਈ ਨੇ ਕਿਹਾ ਕਿ ਦੋ ਮਹੀਨਾ ਪਹਿਲਾਂ ਕਲੋਨੀ ਕੱਟੀ ਸ਼ੁਰੂ ਕੀਤੀ ਸੀ, ਜਿਸ ਦੀ ਸ਼ਿਕਾਇਤ ਮਿਲਣ ਮਗਰੋਂ ਕਾਰਵਾਈ ਅਮਲ 'ਚ ਲਿਆਂਦੀ ਗਈ।
ਮੈਨੂੰ ਪਾਲ ਸਿੰਘ ਹੈ ਜੀ।
ਤੇ ਕਿਹੜੇ ਪਿੰਡ ਰਹਿੰਦੇ ਹੋ ਤੁਸੀਂ?
ਮੇਰਾ ਪਿੰਡ ਭਾਰਲਾ ਨੀਚਾ ਜੀ।
ਅੱਜ ਉਹਦੇ ਇਹਦੇ ਐਕਸ਼ਨ ਹੋਇਆ ਗਲਾਡਾ ਵੱਲੋਂ, ਕਲੋਨੀ ਢਾਹ ਕੇ ਗਏ ਨੇ, ਕੀ ਮਾਮਲਾ ਪੂਰਾ ਜੀ?
ਇਹ ਮਾਮਲਾ ਸਰ, ਇੱਥੇ ਪਵਨ ਕੁਮਾਰ ਨੇ ਕਲੋਨੀ ਕੱਟੀ ਹੈ ਜੀ, ਗੋਬਿੰਦਗੜ੍ਹ ਦਾ ਬੰਦਾ ਜੀ। ਤੇ ਉਹਨੇ ਮੈਂ ਉਹਨੂੰ ਕਿਹਾ ਸੀ ਵੀ ਕਲੋਨੀ ਦੇ ਵਿੱਚ ਮੇਰਾ ਰਸਤਾ ਕਿਉਂ ਕਵਰ ਕਰਦਾ? ਤੇ ਉਹ ਕਹਿੰਦਾ ਵੀ ਯਾਰ ਦੂਜੇ ਬੰਦੇ ਤੇਰੇ ਸਾਰੇ ਸਹਿਮਤ ਨੇ, ਵੀ ਤੈਨੂੰ ਕੀ ਇਤਰਾਜ਼ ਹੈ? ਮੈਂ ਕਿਹਾ ਵੀ ਮੈਨੂੰ ਇਤਰਾਜ਼ ਹੈ। ਮੈਨੂੰ ਕਹਿੰਦਾ ਤੂੰ ਵੀ ਜਗ੍ਹਾ ਆਪਣੀ ਵੇਚ ਦੇ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਵੇਚਣੀ।
ਇਹ ਕਲੋਨੀ ਕੋਈ ਮਨਜ਼ੂਰੀ ਲਈ ਸੀ ਉਹਨੇ?
ਨਾ, ਕੋਈ ਮਨਜ਼ੂਰੀ ਨਹੀਂ ਜੀ।
ਇਹ ਗੈਰ ਕਾਨੂੰਨੀ?
ਗੈਰ ਕਾਨੂੰਨੀ ਸੀ ਜੀ।
ਤੇ ਫਿਰ ਕਿਵੇਂ ਚੱਲੀ ਇਹ ਕਾਰਵਾਈ?
ਇਹ ਫਿਰ ਅਮ, ਜਾ ਕੇ ਇਹਨੇ ਥਾਣੇ ਦਰਖਾਸਤ ਦੇ ਦਿੱਤੀ ਮੇਰੇ ਤੇ, ਕਹਿੰਦਾ ਵੀ ਮੈਨੂੰ ਉੱਥੇ ਕੰਮ ਕਰਨ ਤੋਂ ਰੋਕਦਾ। ਫਿਰ ਮੈਂ ਇਹਦੇ ਖਿਲਾਫ ਗਲਾਡਾ 'ਚ ਡੀਸੀ ਸਾਹਿਬ ਦੇ, ਐਸਡੀਐਮ ਸਾਹਿਬ ਦੇ, ਏਡੀ ਸਾਹਿਬ ਦੇ, ਮੈਂ ਸਾਰਿਆਂ ਦੇ ਵਿਜੀਲੈਂਸ ਵੀ ਪਾਤੀ ਜੀ ਮੈਂ ਇਹਦੇ ਖਿਲਾਫ।
ਤੇ ਬਾਅਦ ਚ ਅੱਜ ਛੇ ਮਹੀਨੇ ਬਾਅਦ ਤਕਰੀਬਨ ਇਹ ਤੇ ਕਾਰਵਾਈ ਹੋਈ ਹੈ ਜੀ। ਮੈਂ ਉਹਨਾਂ ਦਾ ਧੰਨਵਾਦ ਬਹੁਤ ਕਰਦਾ ਜੀ।
ਕੋਈ ਕੋਰਟ 'ਚ ਵੀ ਲੈ ਕੇ ਗਏ?
ਬਸ ਕੋ ਕੋਰਟ 'ਚ ਵੀ, ਹਾਈ ਕੋਰਟ ਮੇਰੇ ਪਾਇਆ ਹੋਇਆ ਜੀ, ਹਾਈ ਕੋਰਟ ਡਾਇਰੈਕਸ਼ਨ ਪਾਈ ਹੋਈ ਸੀ ਮੇਰੀ ਜੀ।
ਉੱਥੋਂ ਹੋਈ ਹੈ ਕੋਈ ਅਰੈਸਟ ਜੀ?
ਉੱਥੋਂ ਇਹਨਾਂ ਨੂੰ ਹੋਈ ਹੋਈ ਹੈ ਜੀ ਡਾਇਰੈਕਸ਼ਨ, ਤਾਂ ਹੀ ਤਾਂ ਮੈਂ ਇਹਨਾਂ ਕਾਰਵਾਈ ਹੋਈ ਹੈ ਜੀ।
ਅੱਜ ਜਿਹੜਾ ਗਲਾਡਾ ਨੇ ਐਕਸ਼ਨ ਲਿਆ ਵਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਹਿੰਦਾ ਜੀ ਧੰਨਵਾਦ ਕਰਦਾ ਮੈਂ ਤੁਹਾਡਾ, ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਬਹੁਤ ਬਹੁਤ ਜੀ। ਜਿਹੜਾ ਇਹ
ਇਹ ਕਿੰਨੇ ਏਕੜ, ਇਹ ਕਿੰਨੇ ਏਰੀਆ ਦੇ ਵਿੱਚ ਬਣਾ ਰਹੇ ਸੀ ਗੈਰ ਕਾਨੂੰਨੀ ਕਲੋਨੀ?
ਇਹ ਸਵਾ ਕਿੱਲੇ 'ਚ ਜੀ।
ਕੋਈ ਫੀਸ ਨਹੀਂ ਪਾਈ?
ਨਾ ਕੋਈ ਫੀਸ ਨਹੀਂ ਭਰਾਈ ਇਹਨੇ, ਸੜਕਾਂ ਉਦਾਂ ਹੀ ਪਾਤੀਆਂ ਜੀ, ਕੋਈ ਸੀਵਰੇਜ ਨਹੀਂ, ਕੋਈ ਲਾਈਟਾਂ ਦਾ ਪ੍ਰਬੰਧ ਨਹੀਂ। ਇਹ ਅੱਗੇ ਵੀ ਕਈ ਕਲੋਨੀਆਂ ਬਣਾ ਗਏ ਜੀ ਨਜਾਇਜ਼, ਤੇ ਇਹਨੂੰ ਰੋਕਿਆ ਕਿਸੇ ਨੇ ਨਹੀਂ ਜੀ। ਤੇ ਇਸ ਤਰ੍ਹਾਂ ਇਹ- ਇਹਦੇ ਨਾਲ ਬਹੁਤ ਅਰਬਾਂ ਰੁਪਈਆ ਕਮਾਈ ਫਿਰਦਾ ਜੀ ਇਹ, ਇਸ ਕੰਮ ਤੇ। ਤੇ ਹੁਣ ਮੈਂ ਇਹਨੂੰ ਇਹੀ ਕਿਹਾ ਸੀ ਵੀ ਤੂੰ ਮੇਰੀ ਜਗ੍ਹਾ ਛੱਡ ਦੇ। ਇਹ ਬਸ ਧੱਕੇ ਨਾਲ ਮੈਨੂੰ ਕਹਿੰਦਾ ਮੈਨੂੰ ਤੂੰ ਜ਼ਮੀਨ ਦੇ। ਮੈਂ ਕਿਹਾ ਵੀ ਮੈਂ ਨਹੀਂ ਦੇਣੀ। ਬਸ ਉੱਥੋਂ ਸਾਡਾ ਰੌਲਾ ਪਿਆ ਜੀ।
ਜਿਹੜਾ ਅੱਗੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਮੰਗ ਇਹ ਕਰਦਾ ਜੀ, ਅੱਗੇ ਤੋਂ ਇਹ ਲੋਕ ਪੈਸੇ ਵਾਲੇ ਬੰਦੇ ਆ ਜੀ, ਇਹ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ ਜੀ, ਤੇ ਇਸੇ ਤਰ੍ਹਾਂ ਕਲੋਨੀਆਂ ਕੱਟ ਕੇ ਸਸਤੀਆਂ ਜਗ੍ਹਾ ਲੈ ਕੇ ਜੀ ਗਾਹਾਂ ਮਹਿੰਗੇ ਰੇਟ ਤੇ ਵੇਚਦੇ ਨਹੀਂ ਇਹ, ਤੇ ਇਹ ਪੈਸੇ ਬਣਾ ਜਾਂਦੇ ਆ ਜੀ, ਤੇ ਇਹਨਾਂ ਤੇ ਕਾਰਵਾਈ ਕੋਈ ਨਹੀਂ ਹੁੰਦੀ। ਤੇ ਇਹ ਤਾਂ ਚਲੋ ਮਹਾਰਾਜ ਨੇ ਕਿਰਪਾ ਕਰਤੀ ਜੀ, ਇਹਨਾਂ ਤੇ ਕਾਰਵਾਈ ਕਰਤੀ, ਨਹੀਂ ਇਹ ਕਿਸੇ ਬੰਦੇ ਨੂੰ ਪੈਰੇ ਹੀ ਲੱਗਣ ਦਿੰਦੇ ਜੀ। ਇਹ ਇਹ ਅਫਸਰਾਂ ਨੂੰ ਖਰੀਦ ਲੈਂਦੇ ਆ ਜੀ।
ਅੱਗੇ ਕੋਈ ਹੋਰ ਵੀ ਕਲੋਨੀਆਂ ਕੱਟੀਆਂ?
ਇਹਨੇ ਬਹੁਤ ਕਲੋਨੀਆਂ ਕੱਟੀਆਂ ਜੀ, ਇਹ ਛੇ ਸੱਤ ਕਲੋਨੀਆਂ ਕੱਟ ਗਿਆ ਜੀ। ਇਹ ਤੇ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ। ਅਸੀਂ ਕਹਿੰਦੇ ਅਸੀਂ ਕਹਿੰਦੇ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਲੋਨਾਈਜ਼ਰਾਂ ਨੂੰ ਇਹੋ ਜਿਹੀ ਨੱਥ ਪਾਉਣੀ ਚਾਹੀਦੀ ਹੈ।
ਉਹਨੂੰ ਦੀ ਜਾਂਚ ਕੀ ਕਹੋਗੇ ਜਿਹੜਾ ਐਕਸ਼ਨ ਹੋਇਆ ਅੱਜ ਜੀ?
ਮੈਂ ਪੰਜਾਬ ਸਰਕਾਰ ਦਾ, ਗਲਾਡਾ ਦਾ, ਡੀਸੀ ਸਾਹਿਬ ਦਾ, ਐਸਡੀਐਮ ਸਾਹਿਬ ਦਾ ਤੇ ਕੋਰਟ ਦਾ, ਹਾਈ ਕੋਰਟ ਸਾਹਿਬ, ਹਾਈ ਕੋਰਟ ਦਾ ਤੇ ਤੁਹਾਡਾ ਚੈਨਲ ਵਾਲਾ ਜੀ ਮੈਂ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਇਹਦੇ ਤੇ ਐਕਸ਼ਨ ਹੋਇਆ ਜੀ।
ਨਾ, ਮੈਂ ਤਾਂ ਡਿਊਟੀ ਮੈਜਿਸਟ੍ਰੇਟ ਹਾਂ। ਉਹ ਐਸਡੀਓ ਸਾਹਿਬ ਕਿੱਥੇ ਨੇ ਜੀ ਤੁਹਾਡੇ?
ਉਹ ਐਕਸ਼ਨ ਕਿਹਨਾਂ ਵੱਲੋਂ ਕੀਤਾ ਗਿਆ ਜੀ?
ਇਹ ਗਲਾਡਾ।
ਗਲਾਡਾ ਬੰਦੀ।
ਤੁਸੀਂ ਦੱਸੋ ਕੀ ਐਕਸ਼ਨ ਹੈ ਜੀ?
ਮੈਂ ਜੀ ਜੀ, ਉਹ ਗੱਡੀ 'ਚ ਬੈਠੇ ਸੀ ਹੋਂਡਾ ਸਿਟੀ 'ਚ, ਉਹਨਾਂ ਦੀ ਬਾਈਕ
ਐਕਸ਼ਨ ਕੀਤਾ ਹੈ, ਕਿੰਨੇ ਏਕੜ ਚ ਸੀਗੀ ਕਿ ਕਦੋਂ ਤੱਕ ਇਹ ਨਜਾਇਜ਼ ਬਣੀ ਹੋਈ ਸੀ ਸਾਰੇ ਇਹ?
ਚਲੋ, ਇਹ ਦੋ ਮਹੀਨੇ ਪਹਿਲਾਂ ਬਣੀ ਹੈ ਜੀ। ਇਹਨਾਂ ਨੂੰ ਨੋਟਿਸ ਕੱਢਿਆ, ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ। ਠੀਕ ਹੈ, ਉਸ ਦੇ ਅਗੇਂਸਟ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ ਡੈਮੋਲੀਸ਼ਨ, ਉਹ ਕੀਤੀ ਹੈ।
ਕਿੰਨੇ ਘਰ ਬਣ ਚੁੱਕੇ ਜੀ ਕੋਈ?
ਨਹੀਂ, ਕੋਈ ਘਰ ਨਹੀਂ ਬਣਿਆ ਜੀ।
ਇਹ ਜਿਹੜੀ ਕਾਰਵਾਈ ਜਿਹੜਾ ਕੀਤੀ ਗਈ ਹੈ, ਇਹ ਕੋਈ ਕੋਰਟ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ?
ਨਹੀਂ ਜੀ, ਇਲੀਗਲ ਕਲੋਨੀ ਦੀ ਕੰਪਲੇਂਟ ਆਈ ਸੀਗੀ, ਅਸੀਂ ਕੰਪਲੇਂਟ ਦੇ ਅਗੇਂਸਟ ਕੀਤਾ ਸਾਰਾ ਕੁਝ।